ਜਮਾਂ ਸਸਤੀ ਗੱਡੀਆਂ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਜੀ ਅੱਜ ਇੱਕ ਵਾਰ ਫਿਰ ਤੋਂ, ਤੇ ਤੁਹਾਡੇ ਖਾਤਰ ਬਹੁਤ ਸਾਰੀਆਂ ਤੁਹਾਡੇ ਇਲਾਕੇ 'ਚੋਂ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ। ਰੇਟ ਤੁਹਾਨੂੰ ਬਹੁਤ ਸਹੀ ਦੇਖਣ ਨੂੰ ਮਿਲ ਜਾਣਗੇ। ਕੱਲੀ ਕੱਲੀ ਆਪਾਂ ਗੱਡੀ ਦੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਵੀ ਗੱਡੀ, ਘਰ, ਕੋਠੀ, ਮਕਾਨ ਕੁਝ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਵਾ ਸਕਦੇ ਹੋ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਨਿਸ਼ਾਨ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਵਾਰੀ ਫੋਟੋਆਂ 'ਚ ਗੱਡੀ ਦਾ ਰੰਗ ਚੈੱਕ ਕਰੋ ਜੀ, ਬਹੁਤ ਵਧੀਆ ਆਪਾਂ ਨੂੰ ਰੰਗ ਦੇਖਣ ਨੂੰ ਮਿਲੂਗਾ। ਗ੍ਰੇ ਜੇ ਕਲਰ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚੀ ਹੈ। ਬਾਰਾਂ ਮਾਡਲ ਹੈ, ਦੋ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਦੋ ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਦੀਨਾ ਨਗਰ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਅੰਦਰੋਂ ਵੀ ਸੋਹਣੀ ਪਈ ਆ, ਬਾਹਰੋਂ ਵੀ ਪੂਰੀ ਵਧੀਆ ਪਈ ਆ, ਲੱਗੀ ਸ਼ੱਗੀ ਕੋਈ ਨਹੀਂ, ਡੈਮੇਜ ਕੋਈ ਨਹੀਂ, ਬੰਪਰ ਬੂੰਪਰ ਆਪਾਂ ਨੂੰ ਹਰ ਇੱਕ ਚੀਜ਼ ਪੂਰੀ ਵਧੀਆ ਮਿਲੂਗੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਟਾਇਰ ਵਧੀਆ ਮਿਲ ਜਾਣਗੇ। ਮਾਲਕ ਦਾ ਨੰਬਰ ਜਿਹੜਾ ਹੈਗਾ ਜੀ ਸਕਰੀਨ ਤੇ ਆਪਾਂ ਦੇ ਰੱਖਿਆ, ਗੱਲ ਕਰ ਲਿਓ ਤੁਸੀਂ ਆਪ ਹੀ ਜੀ। ਗੱਲ ਕਰਾਂਗੇ ਆਲਟੋ ਗੱਡੀ ਦੀ। ਬਹੁਤ ਵਧੀਆ ਪੰਜ ਮਾਡਲ ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਆ। ਬਹੱਤਰ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਤੇ ਸਿਲਵਰ ਰੰਗ ਦੇ ਵਿੱਚ ਗੱਡੀ ਹੈ, ਸਮਾਣੇ ਖੜੀ ਹੈ। ਗੱਡੀ ਦੇ ਟਾਇਰ ਆਪਾਂ ਨੂੰ ਮਿਲ ਜਾਣਗੇ ਪੈਂਹਠ ਸੱਠ ਪੈਸੇ ਤੇ ਅਲਾਈ ਲੱਗੇ ਹੋਏ ਨੇ ਟਾਇਰਾਂ 'ਚ। ਗੱਡੀ ਅੰਦਰੋਂ ਸੋਹਣੀ ਹੈ, ਬਾਹਰੋਂ ਵਧੀਆ ਪਈ ਹੈ, ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਸਾਰਾ ਕੁਝ ਆਪਾਂ ਤੁਹਾਨੂੰ ਬਾਕੀ ਦੱਸ ਹੀ ਰਹੇ ਹਾਂ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਸਮਾਣੇ ਮਾਲਕ ਦੇ ਘਰੇ ਗੱਡੀ ਖੜੀ ਹੈ, ਮਾਲਕ ਦੀ ਪਰਸਨਲ ਗੱਡੀ ਹੈ ਜੀ, ਘਰ ਲਈ ਵਰਤੀ ਹੋਈ ਹੈ, ਘਰ ਲਈ ਚਲਾਈ ਹੋਈ ਹੈ। ਬਾਕੀ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਜਿੰਨੀ ਵੀ ਹੁੰਦੀ ਆ ਦੱਸ ਹੀ ਰਹੇ ਹਾਂ ਅਸੀਂ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ। ਇਕਿਆਸੀ ਚਾਰ ਸੌ ਛਿਆਹਠ ਤੇ ਚੁਰਾਨਵੇਂ ਡਬਲ ਜ਼ੀਰੋ ਸੱਤ ਮਾਲਕ ਦਾ ਨੰਬਰ ਹੈ, ਕਰ ਲਿਓ ਗੱਲਬਾਤ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ, ਫੋਟੋਆਂ ਫ੍ਰੀ ਚ ਐਡ ਤੁਸੀਂ ਲਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਨਾ ਪਹਿਲਾਂ ਨਾ ਬਾਅਦ ਚ, ਆਪਣਾ ਕੁਝ ਨਹੀਂ ਹੁੰਦਾ ਜੀ। ਤੇ ਆਪਣਾ ਵਟਸਐਪ ਨੰਬਰ ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਚੱਲਦਾ ਰਹਿੰਦਾ, ਸਾਰੀ ਵੀਡੀਓ 'ਚ ਹੀ ਆਪਣਾ ਨੰਬਰ ਹੁੰਦਾ ਜੀ, ਉੱਤੇ ਵਾਰ-ਵਾਰ ਚੱਲਦਾ ਰਹਿੰਦਾ। ਤੇ ਜੈਨ ਅਸਟੀਲੋ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, ਪੰਜਾਬ ਨੰਬਰ, ਚਿੱਟੇ ਰੰਗ ਦੀ ਵਧੀਆ ਗੱਡੀ ਹੈ ਜੀ, ਅੱਠ ਮਾਡਲ ਹੈ, ਦੋ ਹਜ਼ਾਰ ਅਠਾਈ ਤੱਕ ਪਾਸਿੰਗ ਹੈ। ਪਚਾਨਵੇਂ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਰਨਾਲੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਬਿਆਸੀ ਹਜ਼ਾਰ ਗੱਡੀ ਕੁੱਲ ਚੱਲੀ ਹੋਈ ਹੈ, ਅੱਸੀ ਤੋਂ ਪਚਾਸੀ ਪੈਸੇ ਮਾਲਕ ਨੇ ਟਾਇਰਾਂ ਦੀ ਕੰਡੀਸ਼ਨ ਦੱਸੀ ਹੈ। ਬਾਡੀ ਲਾਈਨ ਤੁਸੀਂ ਆਪ ਚੈੱਕ ਕਰ ਲਓ। ਬਾਕੀ ਮਾਲਕ ਨੇ ਕਿਹਾ ਹੈਗਾ ਨਾ ਤਾਂ ਕੋਈ ਲੱਗੀ ਛੱਗੀ ਹੈ ਗੱਡੀ, ਨਾ ਕੋਈ ਡੈਮੇਜ ਹੈ, ਨਾ ਕੋਈ ਕਿਸੇ ਪਾਸੋਂ ਕੋਈ ਦਿੱਕਤ ਹੈ, ਅੰਦਰ ਬਾਹਰੋਂ ਕੰਡੀਸ਼ਨ ਵਧੀਆ ਮਿਲ ਜੂਗੀ। ਬਾਕੀ ਬੰਪਰ ਦੇਖ ਲਓ ਤੇ ਨੰਬਰ ਪਲੇਟਾਂ ਸਰਕਾਰੀ ਨੇ, ਕਾਗਜ਼ ਪੱਤਰ ਪੂਰੇ ਨੇ, ਅੰਦਰੋਂ ਗੱਡੀ ਬਹੁਤ ਸਾਫ਼ ਦੇਖਣ ਨੂੰ ਮਿਲੂਗੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰੇ ਖੜੀ ਆ ਬਰਨਾਲੇ। ਰੇਟ ਪਚਾਨਵੇਂ ਹਜ਼ਾਰ ਇੱਕ ਡਿਮਾਂਡ ਹੈ, ਬਾਕੀ ਕੀਤਾ ਜਾਊਗਾ ਜੀ, ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ। ਜੇ ਤੁਹਾਨੂੰ ਗੱਡੀ ਪਸੰਦ ਆ ਰਹੀ ਹੈ ਜੀ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ, ਨੱਬੇ ਚਾਰ ਸੌ ਪੰਦਰਾਂ ਪਚੱਤਰ ਦੋ ਸੌ ਪੂਰਾ।
ਕਰਦੇ ਹਾਂ ਜੀ ਆਪਾਂ ਹੁਣ ਛੋਟੇ ਹਾਥੀ ਦੀ ਗੱਲਬਾਤ। ਦੋ ਹਜ਼ਾਰ ਪੱਚੀ ਮਾਡਲ, ਮਤਲਬ ਕਿ ਹੁਣੇ ਥੋੜੇ ਟਾਈਮ ਪਹਿਲਾਂ ਮਾਲਕ ਨੇ ਲੇਤਾ ਸੀਗਾ ਤੇ ਸੇਲ ਕਰਨਾ ਸੀ। ਜਲੰਧਰ ਤੋਂ ਮਾਲਕ ਨੇ ਭੇਜਿਆਗਾ ਛੋਟਾ ਹਾਥੀ ਇਹ, ਪੰਜਾਬ ਨੰਬਰ ਹੈ ਤੇ ਹਰ ਇੱਕ ਚੀਜ਼ ਪ੍ਰੋਪਰ ਵਧੀਆ ਮਿਲ ਜੂਗੀ। ਜਿਹਨੇ ਲੈਣਾ ਸੀ, ਕੋਈ ਸੋਚ ਰਿਹਾ ਵੀ ਨਵਾਂ ਕਢਵਾ ਲਈਏ, ਤਾਂ ਨਵਾਂ ਹੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਥੋੜੇ ਜਿਹੇ ਰੇਟ ਘੱਟ 'ਚ ਮਿਲ ਜੂਗਾ ਤੇ ਵਧੀਆ ਮਿਲੂਗਾ ਜੀ। ਤੇ ਚਾਰ ਪਚੱਤਰ ਇੱਕ ਵਾਰੀ ਡਿਮਾਂਡ ਕੀਤੀ ਹੈ, ਬਾਕੀ ਤੁਸੀਂ ਰੇਟ ਪਤਾ ਕਰ ਲਿਓ ਜੀ। ਤੇ ਰੇਟ ਇਹਨਾਂ ਨੇ ਕਿਹਾ ਹੈਗਾ ਵੀ ਇੱਕ ਡਿਮਾਂਡ ਹੈ ਸਾਡੀ, ਬਾਕੀ ਕੋਈ ਫਿਕਸ ਰੇਟ ਨਹੀਂ ਹੈਗਾ। ਮੌਕੇ ਤੇ ਅਸੀਂ ਮਾਨਤਾਨ ਪੂਰਾ ਜੱਜ ਕੇ ਕਰ ਦਾਂਗੇ। ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਜੀ ਸਾਰਾ ਕੁਝ, ਕੱਲੀ ਕੱਲੀ ਚੀਜ਼ ਤੇ ਕੱਲਾ ਕੱਲਾ ਪਾਰਟਸ, ਹਰ ਪਾਸੇ ਫੋਟੋਆਂ ਤੁਸੀਂ ਦੇਖ ਰਹੇ ਹੋ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ ਤੇ ਗੱਡੀ ਵਧੀਆ ਜੀ। ਜਾ ਕੇ ਕਿਸੇ ਨੇ ਦੇਖਣੀ ਹੈ, ਜਲੰਧਰ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਪੂਰਾ ਵਧੀਆ ਛੋਟਾ ਹਾਥੀ ਆਪਾਂ ਨੂੰ ਦੇਖਣ ਨੂੰ ਇਹ ਮਿਲੂਗਾ ਜੀ। ਤੇ ਓਨਰ ਦਾ ਮੋਬਾਈਲ ਨੰਬਰ, ਜਿਨ੍ਹਾਂ ਦਾ ਇਹ ਛੋਟਾ ਹਾਥੀ ਹੈ, ਸਿੱਧੀ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਵੇਗੀ। ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਜੀ। ਜਿੰਨੇ ਆਪਾਂ ਨੰਬਰ ਦਿੰਨੇ ਆ ਜੀ, ਜਿਹੜੀ ਜਿਹੜੀ ਮਸ਼ੀਨਰੀ ਸਕਰੀਨ ਤੇ ਚੱਲਦੀ ਰਹਿੰਦੀ ਆ ਤੇ ਉਹਨਾਂ ਦੇ ਮਾਲਕ ਦਾ ਨੰਬਰ ਵੀ ਸਕਰੀਨ ਤੇ ਆਪਾਂ ਦੇ ਦਿੰਨੇ ਆ। ਸਿੱਧੀ ਮਾਲਕ ਨਾਲ ਗੱਲ ਕਰਕੇ ਜੋ ਵੀ ਆਪਦੀ ਗੱਲ ਕਰਨੀ ਆ, ਜਾ ਕੇ ਦੇਖ ਕੇ ਤੇ ਮਾਲਕ ਨਾਲ ਸਿੱਧੀ ਡੀਲ ਕਰਨੀ ਹੈ ਜੀ। ਅਠੱਤਰ ਅੱਠ ਸੌ ਪਚਾਸੀ ਜ਼ੀਰੋ ਅਠਵੰਜਾ ਚਾਲੀ। ਗੱਲ ਕਰਾਂਗੇ ਜੀ ਆਪਾਂ ਇੱਕ ਆਪਣੇ ਕੋਲ ਵੀਟ ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ ਜੀ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਲਾਲ ਰੰਗ ਦੀ ਹੈ, ਦੂਜੇ ਨਾਮ ਹੈ, ਪਚਾਸੀ ਹਜ਼ਾਰ ਕਿਲੋਮੀਟਰ ਗੱਡੀ ਇਹ ਚੱਲੀ ਹੋਈ ਹੈ। ਬਾਕੀ ਅੰਦਰੋਂ ਗੱਲ ਕਰੀਏ, ਠੀਕ ਹੈ ਜੀ ਗੱਡੀ, ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਚੜੇ ਚੜਾਈ ਮਿਲ ਜਾਣਗੇ ਜੀ। ਮੈਟ ਵਧੀਆ ਰੱਖੇ ਹੋਏ ਨੇ, ਇੰਟੀਰੀਅਰ ਵਧੀਆ ਮਿਲ ਜੂਗਾ। ਬਾਕੀ ਗਿਆਰਾਂ ਮਾਡਲ ਹੈ, ਦੂਜੇ ਨਾਮ ਹੈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਲੁਧਿਆਣੇ ਤੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਗਿਆ ਸੀ। ਗੱਡੀ ਤੁਸੀਂ ਦੇਖ ਲਈ, ਪਸੰਦ ਆਈ ਹੈ, ਮਾਲਕ ਨਾਲ ਗੱਲ ਕਰੋ ਜੀ। ਨੰਬਰ ਸਕਰੀਨ ਤੇ ਤੁਹਾਨੂੰ ਆਪਾਂ ਦੇ ਹੀ ਦਿੱਤਾ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜੇ ਵੀਡੀਓ ਪਸੰਦ ਆ ਰਹੀ ਹੈ, ਤੁਹਾਨੂੰ ਵਧੀਆ ਲੱਗ ਰਹੀ ਹੈ ਜੀ, ਨਾਲ ਦੀ ਨਾਲ ਕਮੈਂਟ ਕਰਕੇ ਦੱਸ ਦਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਜੀ, ਮਸ਼ੀਨਰੀ ਆਪਾਂ ਤੇ ਹਰ ਰੋਜ਼ ਕੋਠੀ ਘਰ ਮਕਾਨ ਡੇਲੀ ਲੈ ਕੇ ਪਹੁੰਚਦੇ ਹਾਂ ਵੀਡੀਓ 'ਚ। ਜੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਠੀਕ ਹੈ ਜੀ। ਤੇ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਨਹੀਂ ਕੀਤਾ ਇੱਕ ਵਾਰੀ ਚੈੱਕ ਕਰ ਲਓ। ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਾਂ ਗੱਲ ਕਰਦੇ ਹਾਂ ਜੀ ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕੁਝ ਵੀ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਚ ਆਪਾਂ ਐਡ ਲਗਾਵਾਂਗੇ ਜੀ। ਕੋਈ ਆਪਾਂ ਕਮਿਸ਼ਨ, ਦਲਾਲੀ, ਕੋਈ ਫੀਸ ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ। ਗੱਲ ਕਰਾਂਗੇ ਜੀ ਆਪਾਂ dzire ਗੱਡੀ ਦੀ। ਗੱਡੀ ਚਿੱਟੇ ਰੰਗ ਦੀ ਹੈ, ਤੇਰਾਂ ਮਾਡਲ ਹੈ ਤੇ ਅਠਾਈ ਤੱਕ ਪਾਸਿੰਗ ਹੈ ਜੀ। ਬੰਪਰ ਬੂੰਪਰ ਆਪਾਂ ਨੂੰ ਪੂਰੇ ਵਧੀਆ ਦੇਖਣ ਨੂੰ ਮਿਲ ਜਾਣਗੇ। ਦੋ ਲੱਖ ਤੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਜ਼ੀਰੋ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਅੱਸੀ ਤੋਂ ਪਚਾਸੀ ਪੈਸੇ ਮਾਲਕ ਨੇ ਟਾਇਰਾਂ ਦੀ ਕੰਡੀਸ਼ਨ ਦੱਸੀ ਹੈ। ਦਿੱਲੀ ਨੰਬਰ ਹੈ ਜੀ। ਕਾਗਜ਼ ਪੱਤਰ ਸਾਰੇ ਪੂਰੇ ਮਿਲ ਜਾਣਗੇ ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਗੱਲ ਕਰਨੀ ਹੈ ਕੋਈ, ਗੱਲ ਕਰਕੇ ਤੇ ਜਾ ਕੇ ਦੇਖ ਕੇ ਕਾਗਜ਼ ਪੱਤਰ ਚੈੱਕ ਕਰਕੇ ਜੋ ਵੀ ਆਪਦੀ ਤਸੱਲੀ ਕਰਨੀ ਹੈ ਜੀ, ਪੂਰੀ ਤਸੱਲੀ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਨੱਬੇ ਚਾਰ ਸੌ ਚੌਦਾਂ ਅਠਾਰਾਂ ਇੱਕ ਸੌ ਅਠਾਰਾਂ ਇਹ ਮਾਲਕ ਦਾ ਨੰਬਰ ਹੈ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਵੈਗਨਰ ਗੱਡੀ ਦੀ। L X I Punjab number ਹੈ, ਚਾਰ ਮਾਡਲ ਹੈ, ਸੰਤਾਲੀ ਹਜ਼ਾਰ ਰੁਪਿਆ ਮਾਲਕ ਵੱਲੋਂ ਡਿਮਾਂਡ ਹੈ ਜੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਠੀਕ ਹੈ ਜੀ। ਤੇ ਇੰਨੇ ਕ ਰੇਟ 'ਚ ਕੀ ਆਉਂਦਾ ਜੀ ਸੰਤਾਲੀ ਪੰਤਾਲੀ ਹਜ਼ਾਰ ਦਾ। ਬਾਕੀ ਗੱਡੀ ਠੀਕ ਹੈ ਜੀ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਰੇਟ ਮਾਲਕ ਨੇ ਕਿਹਾ ਹੈਗਾ, ਕੋਈ ਫਿਕਸ ਨਹੀਂ ਹੈਗਾ, ਹੋਰ ਵੀ ਕਰ ਲਾਂਗੇ। ਜਾ ਕੇ ਦੇਖ ਸਕਦੇ ਹੋ। ਅਠੱਤਰ ਇੱਕ ਸੌ ਚਾਲੀ ਸੋਲਾਂ ਛੇ ਸੌ ਪੂਰਾ। ਗੱਲ ਲਾਜ਼ਮੀ ਕਰ ਲਿਓ ਮਾਲਕ ਨਾਲ, ਕੋਈ ਵੀ ਕਰਨੀ ਹੋਈ ਸੀ। ਤੇ ਹੁਣ ਦੱਸੋ ਜੀ ਮੈਨੂੰ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਐਡ ਕਰਵਾਉਣੀ ਹੈ ਤੁਸੀਂ ਵੀ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ ਤੁਹਾਡੇ ਕੋਲੇ, ਭੇਜੋ, ਫ੍ਰੀ ਚ ਆਪਾਂ ਐਡ ਲਗਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।